ਵਾਰਡ ਨੰਬਰ ਨੌਂ ਆ ਜੀ।
ਹਾਂਜੀ।
ਆ ਜਿਹੜਾ ਜਸਪ੍ਰੀਤ ਕੌਰ ਪਤਨੀ ਗੁਰਮੀਤ ਸਿੰਘ ਆ, ਇਹ ਅੱਧ ਚ ਹੈ ਜੀ।
ਹਾਂ।
ਇਹਦੇ ਤੋਂ ਇਹਦੇ ਤੋਂ ਪਹਿਲਾਂ ਵਾਲੀਆਂ ਵੋਟਾਂ ਕਿੱਧਰ ਗਈਆਂ? ਆਹ ਸਹੀ ਆ, ਖਤਮ ਇੱਥੇ ਹੀ ਹੁੰਦਾ, ਮਨਦੀਪ ਸਿੰਘ ਪੁੱਤਰ ਦਰਸ਼ਨ ਸਿੰਘ।
ਹੂੰ।
ਇਹ ਜਿਵੇਂ ਮੰਨ ਲਓ ਆਪਾਂ ਛੇ ਸੌ ਇਕਵੰਜਾ ਜੀ, ਤੇ ਜਿਹੜੀਆਂ ਪਹਿਲਾਂ ਵਾਲੇ ਭਾਅ ਵੋਟਾਂ ਉਹ ਕਿਹੜੇ ਪਾਸੇ ਕੱਟ ਕੇ ਜਾ ਕੇ ਚਲ ਗਈਆਂ, ਸਾਨੂੰ ਇਹ ਜੱਜਮੈਂਟ ਹੀ ਨਹੀਂ ਆ ਰਹੀ ਜੀ।
ਹੂੰ। ਹੂੰ।
ਸਾਨੂੰ ਜੇ ਵੋਟਰ ਸੂਚੀ ਮਿਲੂਗੀ ਤਾਂ ਸਾਨੂੰ ਸਰ ਫੇਰ ਹੀ ਪਤਾ ਲੱਗੂਗਾ ਨਾ ਜੀ ਵੀ ਕਿੱਥੋਂ ਸਟਾਰਟ ਹੁੰਦਾ, ਕਿੱਥੋਂ ਸਟਾਰਟ ਹੁੰਦਾ।
ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਸੂਰਪੁਰੀ ਹੈ ਜੀ।
ਸੂਰਪੁਰੀ। ਕੀ ਲੱਗਦਾ ਵੀ ਇਹ ਭੰਨ ਤੋੜ ਵਾਧੀ ਕਰ ਰਹੇ?
ਹਾਂਜੀ, ਭੰਨ ਤੋੜ ਹੋਈ ਹੈ।
ਕਾਹਤੋਂ ਕਰ ਰਹੇ ਭੰਨ ਤੋੜ?
ਇਹ ਸਰਕਾਰ ਚਾਹੁੰਦੀ ਹੈ ਵੀ ਸਾਡੇ ਆਪਦੇ ਬੰਦੇ ਬਣ ਜੀ।
ਜੀ।
ਪਰ ਸਾਨੂੰ ਇਹ ਤਾਂ ਪਤਾ ਲੱਗ ਜੇ ਨਾ ਜੀ ਵੀ ਇੱਥੋਂ ਸਟਾਰਟ ਹੁੰਦਾ ਆਹ ਚੀਜ਼ ਆ, ਸਾਨੂੰ ਪਤਾ ਤਾਂ ਲੱਗੇ ਜੇ ਵੋਟਰ ਸੂਚੀ ਮਿਲੂ। ਕੱਲ ਵੀ ਗੇੜੇ ਮਾਰ ਕੇ ਮੁੜ ਕੇ, ਹੁਣ ਅੱਜ ਵੀ ਮੁੜ ਰਹੇ ਹਾਂ ਆਹ ਵੇਖ ਲਓ ਪਬਲਿਕ ਕਿੰਨੀ
ਜੀ।
ਹੋਈ ਆ।
ਤੁਹਾਡਾ ਪਿੰਡ ਕੀ ਕਹਿੰਦੇ ਆ ਤੁਸੀਂ ਵੀ ਤੜਕੇ ਵਾਚਰ ਦੇ ਆਏ ਫਿਰਦੇ ਹੋ?
ਰਾਮਗੜ੍ਹ ਹੈ ਜੀ। ਹਾਂਜੀ, ਇਸੇ ਤਰ੍ਹਾਂ ਹੀ ਆ ਵੀ ਸਾਨੂੰ ਵੋਟਰ ਸੂਚੀ ਮਿਲਣੀ ਚਾਹੀਦੀ ਹੈ, ਵੀ ਸਾਨੂੰ ਪਤਾ ਲੱਗੇ ਵੀ ਕਿਉਂਕਿ ਜਿਹੜੇ ਬੰਦਿਆਂ ਨੇ ਕਾਗਜ਼ ਭਰਨੇ ਆ ਵੋਟਰ ਸੂਚੀ ਦੀ ਲਿਸਟ ਤਾਂ ਨਾਲ ਲੱਗਣੀ ਹੈ ਨਾ ਜੀ।
ਹੂੰ।
ਉਹ ਸਾਨੂੰ ਜਲਦੀ ਤੋਂ ਜਲਦੀ ਹਾਂ, ਵੋਟਰ ਸੂਚੀ ਨਹੀਂ ਮਿਲੀ।
ਵੋਟਰ ਸੂਚੀ ਨਹੀਂ ਦੇ ਰਹੇ ਤੁਹਾਨੂੰ? ਜਾਣੀ ਕਿ ਕਾਫੀ ਜਾਣੀ ਕਿ ਪਿੰਡਾਂ ਚੋਂ ਸਰਪੰਚ ਮੈਂਬਰ ਜਿਹੜੇ ਚਾਹਵਾਨ ਆ ਜਾਣੀ ਕਿ ਆਏ ਫਿਰਦੇ ਆ, ਉਹ ਗੇੜੇ ਦੇ ਗੇੜੇ ਹੀ ਮਾਰੀ ਜਾਂਦੇ ਆ।
ਹਾਂਜੀ ਹਾਂਜੀ, ਵੋਟਰ ਸੂਚੀ ਨੂੰ ਮਨਾ ਕਰੀ ਜਾਂਦੇ, ਫਿਰ ਸਾਡੇ ਕੋਲ ਨਹੀਂ ਪਹੁੰਚੀ।
ਨਹੀਂ, ਇਹ ਜਿਹੜੇ ਵਾਰਡ ਨੰਬਰ ਆ ਉਹਨਾਂ ਨੂੰ ਭੰਨ ਤੋੜ ਕਰੀ ਜਾਂਦੇ ਵਾਰਡਾਂ ਦੀ?
ਵਾਰਡਾਂ ਦੀ ਭੰਨ ਤੋੜ ਹੋਈ।
ਹਾਂਜੀ,
ਹੋਈ ਹੈ
ਹੋਈ ਆ ਜੀ।
ਅੱਛਾ, ਕਿਸ ਤਰ੍ਹਾਂ ਹੋਈ ਆ?
ਵੀ ਆਪਣੇ ਵਾਰਡ ਜਿਵੇਂ ਵੱਡੇ ਸੀ ਅੱਗੇ, ਹੁਣ ਛੋਟੇ ਕਰਤੀ।
ਵੀ ਜਾਣੀ ਕਿ ਆਪਦੇ ਜਿਹੜੇ ਬੰਦਿਆਂ ਨੂੰ ਜਾਣੀ ਕਿ ਇਹ ਜਿਤਾਉਣਾ ਚਾਹੁੰਦੇ ਕਿਸੇ।
ਹਾਂਜੀ ਹਾਂਜੀ।
ਜੀ, ਤੁਸੀਂ ਕਹਿਣਾ ਚਾਹੁੰਦੇ ਸੀ?
ਬਾਜੀ ਮੈਂ ਤਾਂ ਬਸ ਵੋਟਰ ਸੂਚੀ ਲੈਣਾ ਜੀ। ਵੋਟਰ ਸੂਚੀ ਦਾ ਸੌ ਵਾਰ ਮਿਲੂਗੀ ਜੀ।
ਸੋਮਵਾਰ ਮਿਲੂ?
ਹਾਂਜੀ।
ਹਰੇਕ ਬੰਦੇ ਨੂੰ ਸੋਮਵਾਰ ਕਹੀ ਜਾਂਦੇ ਆ।
ਸੋਮਵਾਰ ਹੀ ਆਖੀ ਜਾਂਦੇ ਜੀ।
ਸੋਮਵਾਰ ਹੀ
ਸੋਮਵਾਰ ਹੀ ਆਖੀ ਜਾਂਦੇ।
ਸੋਮਵਾਰ ਹੀ ਕਹੀ ਜਾਂਦੇ ਆ।
ਦੇਣੀਆਂ।
ਕੀ ਕੀ ਲੱਗਦਾ ਕਿਉਂ ਕਹਿ ਰਹੇ ਇਹ ਗੱਲ?
ਇਹ ਆਪਦੇ ਬੰਦੇ ਜਿਤਾਉਣ ਮਾਰੇ ਕਹਿੰਦੇ, ਹੇਰਾਫੇਰੀ ਕਰਨ ਦੇ ਮਾਰੀ ਕਰਦੇ ਆ।
ਭੀੜ ਸੇੜ ਪਏ ਆਪੇ ਪਤਾ ਨਾ ਲੱਗੇ ਲੋਕਾਂ
ਪਤਾ ਨਹੀਂ ਲੱਗੇ, ਲੋਕਾਂ ਨੂੰ ਉਲਝਾਈ ਬੈਠੇ ਆ।
ਨਹੀਂ, ਜਿਹੜੀਆਂ ਪਿਛਲੀਆਂ ਵੋਟਰ ਸੂਚੀਆਂ ਸੀ ਉਹ ਕਿਉਂ ਨਾ ਦਿੱਤੀਆਂ ਇਹਨਾਂ ਨੇ ਉਵੇਂ?
ਕੀ ਪਤਾ ਕਿਉਂ ਨਹੀਂ ਦਿੱਤੀਆਂ ਜੀ, ਇਹਨਾਂ ਨੇ ਬੇਈਮਾਨੀ ਕਰਕੇ ਨਹੀਂ ਦਿੱਤੀਆਂ।
ਉਹ ਭੰਨ ਤੋੜ ਹਰ ਵਾਰੀ ਹੁੰਦੀ ਹੈ ਐਤਕੀ?
ਐਨ ਕੀ ਕਰੀਏ, ਐਨ ਕੀ ਕਰੀਏ, ਅੱਗੇ ਪੜਕ ਦੇ ਨੇ ਸਾਨੂੰ ਮਿਲ ਜਾਂਦੀ।
ਅੱਗੇ ਤੋਂ ਆਉਣ ਸਰ ਆਉਣ ਸਰ ਜਦੋਂ ਆਈ ਤਾਂ ਉਹਦੀ ਮਿਲ ਜਾਂਦੀਆਂ ਸਾਨੂੰ।
ਜੀ, ਪਹਿਲੀ ਵਾਰ ਹੈ?
ਹਾਂ, ਉਹਦੀ ਤੇ ਐਤਕੀ ਮਿਲਦੀਆਂ ਹੀ ਨਹੀਂ
ਜੀ। ਡਾਕਟਰ ਸਾਹਿਬ, ਤੁਸੀਂ ਕਿਵੇਂ ਦੇਖੋਗੇ ਚੀਜ਼?
ਅਸੀਂ ਵੋਟਰ ਸੂਚੀ ਲੈਣ ਆਏ ਸੀਗੇ ਜੀ, ਪਰ ਸਾਨੂੰ ਵੋਟਰ ਸੂਚੀ ਬਾਰੇ ਬਾਰ-ਬਾਰ ਗੇੜੇ ਵੀ ਫੇਰ ਤਿੰਨ ਚਾਰ ਵਜੇ ਆ ਜਾਓ, ਤਿੰਨ ਚਾਰ ਵਜੇ ਫੇਰ ਆਏ ਆ। ਹੁਣ ਕਹਿੰਦੇ ਵੀ ਗਾਂਹ ਮਿਲੂਗੀ, ਅਗਲੇ ਦਿਨ ਮਿਲੂਗੀ ਹਾਂਜੀ, ਇਹਦੇ ਵਿੱਚ ਸਾਰੀ ਭੰਨਤੋੜ ਹੋਈ ਵੀ ਆ।
ਜੀ।
ਸਾਡੇ ਜਿਹੜੇ ਪਹਿਲਾਂ ਵਾਲੇ ਨੂੰ ਕੱਟ ਕੇ ਸਾਨੂੰ ਪਤਾ ਨਹੀਂ ਅੱਧਾ ਪਰਿਵਾਰ ਸਾਡਾ ਹੋਰ ਵਾਰਡ 'ਚ, ਅੱਧਾ ਸਾਡਾ ਪਰਿਵਾਰ ਹੋਰ ਵਾਰਡ 'ਚ ਕਰਤਾ ਜੀ। ਇਹ ਸਾਰੀ ਭੰਨਤੋੜ ਕੀਤੀ ਹੋਈ ਹੈ ਜੀ।
ਅਸੀਂ ਵੋਟਰ ਸੂਚੀ ਲੈਣ ਆਏ ਸੀ, ਸਵੇਰ ਦੇ ਆਏ ਆ ਜੀ।
ਜੀ।
ਤੇ ਇੱਕ ਬੜੀ ਭੰਨ ਤੋੜ ਬੜੀ ਕੀਤੀ ਹੈ ਜੀ। ਜਿੱਥੇ ਮੰਨ ਲਓ ਵੀ ਸਾਰੀ ਮਿਸਤਰੀਆਂ ਦਾ ਗਵਾੜ ਹੈ ਸਾਡਾ ਪਿੰਡ ਡੋੜ ਹੈ ਜੀ, ਬਾਜੀਖਾਨੇ ਦੇ ਨਾਲ ਤੇ ਉਹ ਜਿਵੇਂ ਮਿਸਤਰੀਆਂ ਦਾ ਗਵਾੜ ਹੈ ਜੀ, ਉੱਥੇ ਇਕੱਲੇ ਹੀ ਸਾਡੇ ਮਿਸਤਰੀਆਂ ਦੀ ਵੋਟ ਹੈ, ਉੱਥੇ ਐਸਸੀ ਬੰਦਾ ਹੀ ਹੈ ਨਹੀਂ, ਉੱਥੇ ਚੱਕ ਕੇ ਲੇਡੀਜ਼ ਐਸਸੀ ਬਣਾਤੀ।
ਉੱਥੇ। ਕਿਹੜਾ ਪਿੰਡ ਤੁਹਾਡਾ ਜੀ? ਜੀ। ਹਾਂ।
ਜਿੱਥੇ ਸਾਰੀ ਜਨਰਲ ਵੋਟ ਹੈ, ਜਿੱਥੇ ਜਨਰਲ ਵਾਰਡ ਸੀਗਾ ਉੱਥੇ ਸਾਰਾ ਐਸਸੀ ਬਣਾਤਾ।
ਹਾਂ, ਹੂੰ।
ਜਿੱਥੇ ਐਸਸੀ ਆ ਉਹਨੂੰ ਜਨਰਲ ਬਣਾਤਾ। ਬਸ ਪਤਾ ਹੀ ਨਹੀਂ ਲੱਗਦਾ ਕਿਹੜਾ ਬੰਦਾ ਕਿੱਥੇ ਠੋਕਿਆ ਕਿੱਥੇ।
ਉਲਝਣ ਬਾਜੀ ਪਾਈ।
ਬਹੁਤ ਭੰਨ ਤੋੜ ਹੈ, ਬਹੁਤ।
ਭੰਨ ਤੋੜ ਜ਼ਿਆਦਾ ਕਰ। ਇਹ ਪਹਿਲੀ ਵਾਰ ਹੋਇਆ? ਪਹਿਲਾਂ ਇਸ ਤੋਂ ਪਹਿਲਾਂ
ਨਹੀਂ, ਅਸੀਂ ਪਹਿਲੀ ਵਾਰ ਦੇਖਿਆ ਜੀ।
ਕਾਂਗਰਸੀ ਜੇ
ਨਹੀਂ, ਅੱਗੇ ਥੋੜਾ ਬਹੁਤਾ ਹੁੰਦਾ ਸੀ ਵੀ ਥੋੜੇ ਬਹੁਤੇ ਘਰ ਪਾਸੇ ਆਸੇ ਹੋ ਜਾਂਦੇ ਸੀ।
ਹੂੰ।
ਹੁਣ ਆਏ ਆ ਵੀ ਜਿੱਥੇ ਕੋਈ ਐਸੀ ਬੰਦਾ ਹੈ ਹੀ ਨਹੀਂ ਜਿਹੜੇ ਗਵਾੜ 'ਚ, ਤੁਸੀਂ ਉੱਥੇ ਉਹਨੂੰ ਐਸੀ ਵਾੜੀ ਜਾਂਦੇ ਹੋ। ਜਿੱਥੇ ਉਹ ਬੀਸੀ ਵਾਰਡ ਆ ਉਹਨੂੰ ਐਸੀ ਬਣਾਤਾ ਜੀ, ਜਿੱਥੇ ਜਨਰਲ ਵਾਰਡ ਆ ਉਹਨੂੰ ਐਸੀ ਬਣਾਤਾ, ਜਿੱਥੇ ਐਸੀ ਵਾਰਡ ਆ ਉਹਨੂੰ ਜਨਰਲ ਬਣਾਤਾ, ਜਿੱਥੇ ਜਨਰਲ ਵੋਟ ਹੀ ਹੈ ਨਹੀਂ ਉੱਥੇ ਐਸੀ ਵਾਰਡ ਉਹ ਜਨਰਲ ਬਣਾਤਾ।
ਹੂੰ।
ਜੀ, ਕੀ ਲੱਗਦਾ ਬਾਪੂ ਜੀ ਤੁਹਾਨੂੰ?
ਇਹੀ ਬੇਨਤੀ ਹੈ ਜੀ, ਮਤਲਬ ਵੋਟਰ ਸੂਚੀਆਂ ਮਿਲੀਆਂ ਨਹੀਂ ਤੇ ਫਾਰਮ ਕੋਈ ਕਿਸ ਤਰ੍ਹਾਂ ਭਰੇ?
ਹੂੰ
ਕੋਈ ਵਾਰਡਾਂ ਦੀ ਵੀ ਅਦਲਾ ਬਦਲੀ ਕੀਤੀ ਹੈ, ਚਲੋ ਉਹ ਤਾਂ ਜੋ ਕਰਤੀ ਕਰਤੀ, ਸਾਫ ਤਾਂ ਹੋਣਾ ਚਾਹੀਦਾ, ਵੋਟਰ ਸੂਚੀ ਤਾਂ ਮਿਲਣੀ ਚਾਹੀਦੀ ਹੈ। ਕੱਲ ਦੇ ਗੇੜੇ ਲਾਉਂਦੇ ਫਿਰਦੇ, ਵੋਟਰ ਸੂਚੀਆਂ ਨੂੰ ਹਜੇ ਤੱਕ ਮਿਲੀਆਂ ਨਹੀਂ ਗਈਆਂ।
ਇੱਕ ਇਹਨਾਂ ਨੇ ਹੋਰ ਕੀਤਾ ਵੀ
ਤੇ ਬਾਕੀ ਕੀ ਸ਼ਰਤਾਂ ਕੀ ਨਹੀਂ, ਸਾਨੂੰ ਕੀ ਪਤਾ ਲੱਗੂ ਜਦੋਂ ਵੋਟਰ ਸੂਚੀ ਨਹੀਂ ਮਿਲਦੀ ਵੀ ਫਾਰਮ ਕਿਸ ਤਰ੍ਹਾਂ ਭਰਨੇ ਆ। ਇਹਦਾ ਮਤਲਬ ਤਾਂ ਧੋਖੇ ਧੜੀ ਦਾ ਕੰਮ ਹੀ ਹੈ।
ਨੌ ਵਾਰਡ ਹੈ ਜੀ ਮੰਨ ਲਓ ਸਾਡੇ ਪਿੰਡ ਦੇ, ਨੌ ਵਾਰਡ ਦੇ ਵਿੱਚੋਂ ਤੁਸੀਂ ਚੈੱਕ ਕਰੋ ਜੀ, ਸੱਤ ਲੇਡੀਜ਼ ਹੀ ਕਰਤੇ ਆ।
ਹੂੰ ਨੌ ਵਾਰਡਾਂ ਦੇ ਵਿੱਚ
ਸਾਰਿਆਂ ਦੀ ਇਹੀ ਹਾਲ ਹੈ, ਐਸਸੀ ਲੇਡੀਜ਼ ਕਰੀ ਜਾਂਦੇ।
ਐਸਸੀ ਸਾਰੀ?
ਹਾਂਜੀ ਕਿੱਥੋਂ ਲਿਆਉਂਦੇ?
ਜੀ।
ਜਰਨਲ 'ਚ ਵੀ ਐਸਸੀ, ਉਧਰ ਵੀ ਐਸਸੀ, ਬਸ ਆਹੀ ਕੁਛ।
ਤੁਹਾਡੇ ਨੌ ਵਾਰਡ ਹੈ ਤੇ ਨੌ ਵਾਰਡਾਂ ਦੇ ਜਾਣੀ ਕਿ ਐਸਸੀ ਜਿਹੜੀਆਂ
ਲੇਡੀਜ਼ ਲੇਡੀਜ਼ ਸੱਤ ਹੋਣਗੇ।
ਜੀ ਜੀ ਕਿਵੇਂ ਲੱਗਦਾ ਜੀ ਤੁਹਾਨੂੰ?
ਅਸੀਂ ਪਹਿਲਾਂ ਧੰਨਵਾਦ ਕਰਦੇ ਤੁਹਾਡੇ ਚੈਨਲ ਦਾ ਵੀ ਸ- ਅਸੀਂ ਕੱਲ ਤੋਂ ਅਸੀਂ ਇੱਥੇ BDO ਦਫ਼ਤਰ ਗੇੜੇ ਮਾਰ ਰਹੇ, ਨਾ ਤਾਂ ਸਾਨੂੰ ਕੋਈ ਸੂਚੀ ਦੇ ਰਿਹਾ, ਨਾ ਸਾਨੂੰ ਕੋਈ ਦੱਸ ਰਿਹਾ।
ਜੀ
ਹੁਣ ਕਹੀ ਜਾਂਦੇ ਸੋਮਵਾਰ ਦੇਵਾਂਗੇ, ਤੇ ਸਾਨੂੰ ਤਾਂ ਇੰਜ ਲੱਗਦਾ ਵੀ ਜਿਵੇਂ ਲੈਂਡਮਾਰਕ ਦੇ ਇਲੈਕਸ਼ਨ ਹੈ ਤੇ ਇਹਨਾਂ ਨੇ ਘਪਲਾ ਕੀਤਾ ਵੀ ਇਹ ਉਵੇਂ ਘਪਲਾ ਕਰਨਗੇ, ਤੇ ਸਾਨੂੰ ਕੋਈ ਸੂਚੀ ਨਹੀਂ ਦੇ ਰਹੇ। ਇਹ ਮਗਰੋਂ ਅਸੀਂ ਕਦੋਂ ਕਾਗਜ਼ ਭਰਾਂਗੇ, ਕਦੋਂ ਅਸੀਂ ਵਾਰਡ ਵੇਖਾਂਗੇ, ਕੀ ਹੈ ਕੀ ਨਾ, ਸਾਨੂੰ ਕੋਈ ਦੱਸ ਰਹੇ ਹੈ। ਇਸ ਕਰਕੇ ਅਸੀਂ ਤਾਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਨਹੀਂ ਅਸੀਂ ਕੱਲ ਤੋਂ ਧਰਨੇ ਦੇਣੇ ਸ਼ੁਰੂ ਕਰਾਂਗੇ।
ਤੇ ਜਿਹੜੀਆਂ ਸ਼ਰਤਾਂ ਤੋਂ ਲਾਗੂ ਕਿਸੇ ਨੂੰ ਨਹੀਂ ਕਰਾਇਆ ਜਾ ਰਿਹਾ, ਲੋਕਾਂ ਨੂੰ ਸਾਰਾ ਜਾਣੀ ਕਿ ਓਲੋ ਪਰੋਖੇ ਰੱਖਿਆ ਜਾ ਰਿਹਾ।
ਕਿਸੇ ਨੂੰ ਸ਼- ਕਰਾਇਆ ਨਹੀਂ ਜਾ
ਨਾ ਨਾ ਸਾਨੂੰ ਕੋਈ ਕੁਛ ਦੱਸ ਨਹੀਂ ਰਹੇ ਦਫ਼ਤਰ ਵਾਲੇ, ਨਾ ਸਾਡੇ ਕੁਛ ਪੱਲੇ ਪਾ ਰਹੇ ਆ, ਹਾਂ, ਨਾ ਕੋਈ ਚੁੱਲ੍ਹਾ ਟੈਕਸ ਦੇ ਰਹੇ ਆ।
ਕੋਈ ਚੁੱਲ੍ਹਾ ਟੈਕਸ ਨਹੀਂ ਦੇ ਰਹੇ।
ਹੁਣ ਅਸੀਂ ਉਮੀਦਵਾਰ ਕਿਵੇਂ ਖੜੇ ਕਰਾਂਗੇ?
ਨਾ ਕੋਈ ਐਨਓਸੀ ਦੇ ਰਹੇ ਆ।
ਜੇ ਇਸ ਤਰ੍ਹਾਂ ਹੀ ਰਿਹਾ ਤਾਂ ਅਸੀਂ ਫਿਰ ਧਰਨੇ ਦੇਣੇ ਕੱਲ ਤੋਂ ਸ਼ੁਰੂ ਕਰਾਂਗੇ। ਤੇ
ਨਹੀਂ, ਜਿਵੇਂ ਇਹ ਬਾਈ ਜੀ ਨੇ ਦੱਸਿਆ ਵੀ ਪਿੰਡ ਡੋੜ ਦੇ ਵਿੱਚ ਸਾਡੇ ਜਿਹੜੇ ਕਿ ਨੌ ਵਾਰਡ ਹੈ, ਨੌ ਵਾਰਡ ਦੇ ਵਿੱਚ ਸੱਤ ਜਿਹੜੀਆਂ ਐਸਸੀ ਇਸ ਤਰ੍ਹਾਂ ਦੇ ਜਾਣੀ ਕਿ ਲਾਤੀਆਂ।
ਸੱਤ ਚੋਂ ਪੰਜ ਤਾਂ ਐਸਸੀ ਹੈ ਜੀ, ਵਿੱਚ ਦੋ ਲੇਡੀਜ਼ ਹੀ ਆ, ਸਾਰੀਆਂ ਲੇਡੀਜ਼ ਹੀ ਵਾੜੀ ਜਾਂਦੇ।
ਤੁਹਾਡੇ ਪਿੰਡ 'ਚ ਇਦਾਂ ਹੀ ਹੈ?
ਆਪਣਾ ਪਿੰਡ ਬਾਈਬਲ ਖੁਰਦ ਹੈ, ਸਾਨੂੰ ਉੱਥੇ ਕੁਛ ਦੱਸ ਹੀ ਨਹੀਂ ਰਹੇ, ਤੁਹਾਡੇ ਸੁਬਾਹ ਦੇ ਗੇੜੇ ਮਾਰ ਰਹੇ
ਪੰਦਰਾਂ ਸਾਲ ਤੋਂ ਤਾਂ ਹੁਣ ਦੋ ਦਸ ਸਾਲ ਪਹਿਲਾਂ ਲੰਘ ਗਏ, ਹੁਣ ਫਿਰ ਐਸਸੀ ਕਰਤਾ।
ਅੱਛਾ।
ਪੰਦਰਾਂ ਸਾਲ ਹੀ ਹੋ ਗਏ।
ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਹੀ ਹੋ ਜਾਣਗੇ।
ਕੀ ਲੱਗਦਾ ਕਿਉਂ ਕਰ ਰਹੀ ਹੈ ਪਾਰਟੀ, ਡਰਦੀ ਆ ਆਪਦੀ ਜਾਣੀ ਕਿ ਹਾਰ ਤੋਂ?
ਪਾਰਟੀ ਬ- ਡਰਦੀ ਹੈ ਵੀ ਇਸ, ਮ, ਕੋਈ ਚੰਗਾ ਕੈਂਡੀਡੇਟ ਨਾ ਕੋਈ ਖੜਾ ਹੋ ਜੇ ਤੇ ਮ, ਸਾਰੇ ਰਿਜ਼ਰਵ ਕਰੀ ਜਾਂਦੇ ਆ।
ਹੂੰ ਹੂੰ ਐਮਐਲਏ ਸਾਹਿਬ ਨਾਲ ਅੱਜ ਕਹਿੰਦੇ ਗੱਲ ਹੋਈ ਸੀ।
ਐਮਐਲਏ ਸਾਹਿਬ ਨੂੰ ਅਸੀਂ ਅੱਜ ਮਿਲੇ ਸੀ, ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਦੋ ਵਜੇ ਸੂਚੀਆਂ ਦੇ ਦਿਆਂਗੇ, ਤੇ ਦੋ ਵਜੇ ਤੋਂ ਫਿਰ ਅਸੀਂ ਇੱਥੇ ਸਵੇਰ ਦੇ ਗੇੜੇ ਮਾਰੀ ਜਾਂਦੇ ਆ।
ਹੂੰ
ਹੁਣ ਕਿਤੇ ਕਹਿੰਦੇ ਕੱਲ ਵੇਖਾਂਗੇ, ਕਿਤੇ ਕਹਿੰਦੇ ਸੋਮਵਾਰ ਵੇਖਾਂਗੇ, ਪਰ ਸਾਨੂੰ ਬਹੁਤ ਡਰ ਹੈ ਵੀ ਲੈਂਡਮਾਰਕ ਦੇ ਇਲੈਕਸ਼ਨ ਵਾਂਗੂ ਇਹ ਨਾ ਹੋਵੇ ਸਾਨੂੰ ਕੋਈ ਕੁਝ ਦਿੱਤਾ ਹੀ ਨਾ ਜਾਵੇ।
ਨਹੀਂ, ਨਾਲੇ ਐਮਐਲਏ ਸਾਹਿਬ ਕਹਿੰਦੇ ਸੀ ਮੇਰਾ ਤਾਂ ਰੋਲ ਹੀ ਨਹੀਂ ਇਹ ਕੰਮ ਜਿਹੜਾ ਕਰਨਾ ਡੀਸੀ ਦੇ ਵੱਸ ਆ ਸਾਰਾ।
ਐਮਐਲਏ ਸਾਹਿਬ ਨੇ ਤਾਂ ਫਿਰ ਕਹਿਣਾ ਹੀ ਸੀ, ਫਿਰ ਹੋਰ ਉੱਥੇ ਦਫ਼ਤਰ ਗਿਆ ਨੂੰ ਉਹ ਕੀ ਕਹਿੰਦਾ ਵੀ ਮੈਂ ਕੀਤਾ।
ਹੂੰ
ਉਹਨਾਂ ਨੇ ਤਾਂ ਕਹਿਣਾ ਸੀ ਵੀ ਅਸੀਂ ਕੁਝ ਨਹੀਂ ਕੀਤਾ, ਤੁਸੀਂ ਡੀਸੀ ਨੂੰ ਮਿਲ ਲਓ।
ਹੂੰ
ਤੇ ਅਸੀਂ ਡੀਸੀ ਸਾਹਿਬ ਨੇ ਤਾਂ ਹੁਣ ਕੀ ਸਾਨੂੰ ਪਾਉਣਾ, ਸਾਨੂੰ BDO ਦਫ਼ਤਰ ਵਾਲੇ ਵੀ ਸੂਚੀਆਂ ਦੇ ਰਹੇ।
ਹੂੰ
ਅਸੀਂ ਹੁਣ ਕੈਂਡੀਡੇਟ ਆਪਦੇ ਕਾਹਦੇ ਹਿਸਾਬ ਨਾਲ ਤਿਆਰ ਕ- ਕਰਾਂਗੇ ਕਾਗਜ਼ ਪੱਤਰ?
ਲੋਕ ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਆ, ਤੜਕੇ ਦਾ ਹੀ ਬੈਠੇ ਆ।
ਲੋਕਤੰਤਰ ਦਾ ਘਾਣ ਆ ਜੀ, ਜਮਾ ਲੋਕਤੰਤਰ ਦਾ ਘਾਣ ਆ ਇਹਦੇ ਵਿੱਚ।
ਜੀ।
ਜਿਵੇਂ ਕਿ ਆਹ ਲਿਸਟਾਂ ਵੇਖੋ, ਥਾਂ ਥਾਂ ਇਹਨਾਂ ਨੇ ਜਾਣੀ ਕਿ ਚਪੇਤੀਆਂ ਸਾਰੀਆਂ, ਠੀਕ ਹੈ। ਇਹਨਾਂ ਬਾਰੇ ਜਾਣਕਾਰੀ ਕਿਸੇ ਨੂੰ ਨਹੀਂ ਹੈ ਜੀ, ਕਿਸੇ ਬੰਦੇ ਨੂੰ ਨਹੀਂ ਇਹਦੇ ਬਾਰੇ।
ਨਾ ਨਾ, ਕੋਈ ਦੱਸ ਹੀ ਨਹੀਂ ਰਿਹਾ ਜੀ ਦਫ਼ਤਰ 'ਚ।
ਜੀ।
ਹਾਂ, ਕੋਈ ਦਫ਼ਤਰ ਕੋ ਕੁਛ ਪੱਲੇ ਨਹੀਂ ਪਾ ਰਿਹਾ ਕਿਤੇ ਕਹਿ।
ਜੇ ਜੇ ਹੁਣ ਜਿਵੇਂ ਇਹਨਾਂ ਨੇ ਕਹਿਤਾ ਵੀ ਕੱਲ ਨੂੰ ਤੁਹਾਨੂੰ ਜਾਣੀ ਕਿ ਵੋਟਰ ਸੂਚੀਆਂ ਦੇ ਦਾਂਗੇ, ਸ਼ਾਇਦ ਮੈਨੂੰ ਲੱਗਦਾ ਕੱਲ੍ਹ ਛੁੱਟੀ ਆ ਜਾਏ ਜਾਂ ਪਰਸੋਂ ਦੋ ਦਿਨ ਛੁੱਟੀ ਹੋਰ ਆ ਜਾਣੀ ਆ, ਜੇ ਨਾ ਦਿੱਤੀਆਂ ਤਾਂ ਫਿਰ ਤੁਹਾਡੀ ਜਿਹੜੀ ਕਾਂਗਰਸ ਪਾਰਟੀ ਹੈ ਉਹਦੇ ਵੱਲੋਂ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਅਸੀਂ ਧਰਨੇ ਲਾਵਾਂਗੇ।
ਧਰਨੇ ਲਾਉਂਗੇ?
ਹਾਂ, ਹੋਰ ਤਾਂ ਸਾਡੇ
ਧਰਨੇ ਦਾ ਸਮਾਂ ਜਿਹੜੀ ਜਗ੍ਹਾ ਕਿਹੜੀ ਹੋਊਗੀ?
ਜਗ੍ਹਾ ਵੀਡੀਓ ਦਫ਼ਤਰ ਮੂਹਰੇ ਹਾਂ
ਵੀਡੀਓ ਦਫ਼ਤਰ ਘੇਰਿਆ ਜਾਊਗਾ। ਜੀ।
ਆਹ ਦੇਖੋ ਜੀ, ਆ ਜਿਵੇਂ ਹੁਣ ਆ ਬੀਸੀ ਵਾਰਡ ਹੈ ਜੀ, ਇਹਨਾਂ ਨੇ ਬਣਾਇਆ ਇੱਥੇ ਬੀਸੀ ਬਣਾਇਆ। ਇਹ ਸਾਰਾ ਬੋਰਗਾ ਸਿੱਖਾਂ ਦਾ ਮੁਹੱਲਾ ਜੀ।
ਹਾਂਜੀ।
ਆਵੇ ਮੱਲਾ ਰੋਡ ਤੋਂ ਲੈ ਕੇ ਖੇਤਾਂ ਦੇ ਘਰ ਤੱਕ ਸਾਰੇ ਬੋਰੀਆ ਸਿੱਖ ਨੇ।
ਜੀ।
ਹੁਣ ਇਹਨਾਂ 'ਚ ਤਾਂ ਕੋਈ ਬੀਸੀ ਹੈ ਹੀ ਨਹੀਂ ਤੇ ਸਾਰਾ ਇੱਥੇ ਬੀਸੀ ਵਾਰਡ ਵਾਰਡ ਤਾਂ ਆ ਹੁਣ ਮਿਸਤਰੀਆਂ ਦਾ ਵਾਰਡ ਹੈ ਜੀ।
ਜੀ।
ਆ ਇੱਥੇ ਇਸਤਰੀ ਲੇਡੀ ਬਣਾਈ ਪਈ ਹੈ ਜੀ ਐਸੀ।
ਹਾਂ।
ਆ ਕੰਮ ਹੋਈ ਜਾਂਦੇ।
ਕਾਂਗਰਸ ਪਾਰਟੀ ਤੋਂ ਸਰਕਾਰ ਜ਼ਿਆਦਾ ਡਰੀ ਹੋਈ ਹੈ ਕਿਉਂਕਿ ਕਾਂਗਰਸ ਨੂੰ ਲੋਕ ਚਾਹੁੰਦੇ ਆ ਬਹੁਤ ਜ਼ਿਆਦਾ ਇਸ ਕਰਕੇ ਕਾਂਗਰਸ ਦੇ ਮੈਂਬਰ ਸਰਪੰਚ ਬਣ ਰਹੇ, ਜੇ ਸਹੀ ਹੋਣ ਤਾਂ ਫਿਰ ਕਾਂ- ਸਰਕਾਰ ਸੋਚਦੀ ਹੈ ਵੀ ਸਾਡਾ ਕਿਵੇਂ ਦਾ ਲੱਗਦਾ ਉਵੇਂ ਲਾਉਣ ਦੀ ਸਕੀਮ।
ਜੀ, ਜੀ। ਜੀ। ਸਰਕਾਰ ਕਹਿੰਦੀ ਸੀ ਜਿਹੜੀ ਇਹ ਚੋਣਾਂ ਨਰੋਲ ਹੋਣਗੀਆਂ।
ਨਰੋਲ ਤਾਂ ਫਿਰ ਤਾਂ ਹੀ ਹੋਣ।
ਹਾਂਜੀ।
ਅੱਗੇ ਲੈਣ ਮਾਰ ਗਿਆ ਸੀ ਵੀ ਨਰੋਲ ਹੋਈਆਂ ਨਰੋਲ ਕੀ
ਜੀ। ਸਰਕਾਰ ਡਰੀ ਡਰੀ ਕਿਉਂ ਡਰੀ ਹੋਈ ਹੈ?
ਕਾਂਗਰਸ ਤੋਂ? ਹੁਣ ਹਿਸਾਬ ਲਾ ਲਓ ਫਿਰ ਕਿਉਂ ਨਹੀਂ ਵੋਟਰ ਸੂਚੀਆਂ ਦਿੰਦੇ?
ਹੂੰ।
ਕਿਉਂ ਪ- ਪੰਜਾ ਅਹ ਦੂਜੇ ਨਿਸ਼ਾਨ ਕਿਉਂ ਬੰਦ ਕਰੇ? ਸਾਰੇ ਕਾਂਗਰਸ ਦੇ ਕੈਂਡੀਡੇਟ ਪਿੰਡਾਂ 'ਚ ਜਿੱਤ ਜਾਣੇ ਸੀ। ਕਾਂਗਰਸ ਦੀ ਬਹੁਤ ਜ਼ਿਆਦਾ ਲੋਕਾਂ ਤੋਂ ਪਿਆਰ ਆ, ਬੜਾ ਹੀ ਕਾਂਗਰਸ ਨੇ ਕੰਮ ਕਰਿਆ। ਹੁਣ ਤੁਸੀਂ ਵੇਖ ਲਓ ਪਿੱਛੇ ਕੀ ਕੁਛ ਕੀਤਾ ਕਾਂਗਰਸ ਨੇ।
ਜੀ।
ਕਾਂਗਰਸ ਨੂੰ ਲੋਕ ਦਿਲੋਂ ਚਾਹੁੰਦੇ ਆ ਬਹੁਤ ਜ਼ਿਆਦਾ।
ਜੀ। ਤੁਹਾਡੇ ਪਿੰਡ ਦਾ ਕਿਵੇਂ ਹੈ? ਤ- ਵੇਖ ਲਈ ਤੁਹਾਡੇ ਪਿੰਡ ਦੀ ਵੀ ਸੂਚੀ?
ਹਾਂ, ਸਾਡੇ ਪਿੰਡ ਦੇ ਵਿੱਚ ਆਹ ਦੇਖੋ ਜਿਹੜੀ ਇਹਦੇ ਵਿੱਚ ਭੰਨ ਤੋੜ ਕੀਤੀ ਹੋਈ ਹੈ ਗੁੰਮਟੀ ਖੁਰ ਦੇ ਵਿੱਚ। ਆਹ ਵੇਖੋ ਜਿਹੜਾ ਇੱਥੋਂ ਆ ਚੱਲਦਾ ਹੈਗਾ, ਇਹ ਸਾਡਾ ਪਹਿਲਾਂ ਇਹ ਦੋ ਨੰਬਰ ਵਾਰਡ ਦੇ ਵਿੱਚ ਸੀਗਾ। ਦੋ ਨੰਬਰ ਨੂੰ ਚੱਕ ਕੇ ਅੱਧੇ ਘਰ ਸਾਡੇ ਦੋ ਨੰਬਰ 'ਚ ਰਹਿ ਗਿਆ, ਅੱਧੇ ਇੱਕ ਨੰਬਰ 'ਚ ਮਾਰਿਆ ਜੀ। ਇਸ ਕਰਕੇ ਇਹ ਸਾਰੀ ਵੀ ਆਈ ਸੀ ਕੋਈ ਬੰਦਾ ਇਸ ਚੀਜ਼ ਦੇ ਵਿੱਚ ਖੜਾ ਨਾ ਹੋਵੇ, ਤਾਂ ਕਰਕੇ ਸਾਰੀ ਭੰਨ ਤੋੜ ਕੀਤੀ ਹੋਈ ਹੈ ਜੀ।
ਹੂੰ।
ਇਹ ਜਿਹੜੀ ਕਿ ਜੇ ਗੈਰ ਗੈਰ ਕਾਨੂੰਨੀ ਮੰਨ ਲਓ ਹੈਗੀ ਆ, ਪਹਿਲਾਂ ਵਾਂਗੂ ਨਹੀਂ ਇਹ ਚੱਲ ਰਿਹਾ ਜੀ। ਇਹ ਆਪਦੇ ਮੁਤਾਬਕ ਹੀ ਇਹਨਾਂ ਨੇ ਜੋ ਵੀ ਕੀਤਾ ਵੀ ਇਹਨਾਂ ਨੂੰ ਆਪਦੇ ਬੰਦੇ ਠਾਉਣ ਦੇ ਮਾਰੇ ਨੇ ਇਹ ਕੀਤਾ ਜੀ।
ਇਹ ਸਰਕਾਰ ਦੂਜੀਆਂ ਸਰਕਾਰਾਂ ਦੇ ਜਾਣੀ ਕਿ ਦੋਸ਼ ਲਾਉਂਦੀਆਂ ਸੀ ਵੀ ਅਕਾਲੀ ਜਿਹੜੇ ਕਾਂਗਰਸੀ ਹੈ ਉਹ ਹੇਰ ਫੇਰ ਕਰਦੇ ਆ, ਉਹਨਾਂ ਨਾਲੋਂ ਘੱਟ ਕੀ ਰਹਿ ਗਿਆ?
ਇਹ ਉਹਨਾਂ ਨਾਲੋਂ ਬਹੁਤ ਜ਼ਿਆਦਾ ਵੱਧ ਕੇ ਆ ਜੀ, ਕਿਉਂਕਿ ਇਹ ਅੱਗੇ ਚੱਲ ਪ- ਬ- ਸਮਾਂ ਵੀ ਦਿੱਤਾ ਜਾਂਦਾ ਸੀ, ਸਭ ਕੁਝ ਦਿੱਤਾ ਜਾਂਦਾ, ਪਰ ਹੁਣ ਇਹ ਨਾ ਬਹੁਤ ਸਮਾਂ ਘੱਟ ਦਿੱਤਾ ਜਾਂਦਾ, ਨਾ ਹੁਣ ਵੋਟਰ ਸੂਚੀਆਂ ਮਿਲ ਰਹੀਆਂ। ਇਸ ਕਰਕੇ ਵੀ ਕੁਝ ਬੰਦੇ ਇੱਦਾਂ ਹੀ ਰਹਿ ਜਾਣਗੇ ਜਿਵੇਂ ਪ- ਕਾਗਜ਼ ਭਰਨ ਵਾਲੀਆਂ, ਕੋਈ ਨਾ ਕੋਈ ਫਾਰਮੈਲਟੀਆਂ ਦੱਸੀਆਂ ਜਾ ਜਾ- ਜਾ ਰਹੀਆਂ ਇਹਦੇ ਵਿੱਚ ਹਾਂਜੀ।
ਜੀ। ਹੋਰ ਵੀ ਜਾਣਕਾਰੀ ਲੈ ਲਾਂਗੇ। ਤੁਹਾਡੇ ਪਿੰਡ 'ਚ ਕਿੰਨੇ ਟੋਟਲ ਵਾਰਡ ਕਿੰਨੇ ਆ ਤੁਹਾਡੇ ਪਿੰਡ ਦੇ?
ਨੌ ਵਾਰਡ ਆਈ।
ਨੌ ਵਾਰਡ ਹੈ ਤੇ ਉੱਥੇ ਇਸ ਦੀ ਵੀ ਕਿੰਨੇ ਨੂੰ ਉਠਾਇਆ ਗਿਆ ਜਿਹੜਾ ਲੇਡੀਜ਼ ਕਿੰਨੀਆਂ?
ਇਸਤਰੀ ਦੇਖੀ ਨੇ ਦੋ ਤਿੰਨ ਤਾਂ ਆਈ ਗਈਆਂ ਨੌ ਵਾਰਡ ਚ ਵੀ, ਅੱਠ ਵਾਰਡ ਚ ਵੀ, ਹਲੇ ਗਾਂ
ਜਿੱਥੇ ਜਰਨਲ ਚ ਥੋੜੇ ਥੋੜੇ ਐਸਸੀ ਹੈ, ਉਹ- ਉਹਨਾਂ ਨੂੰ ਉਹ ਸਾਰੇ ਜਰਨਲ ਹੈ।
ਹਾਂ,
ਦੋ ਨੰਬਰ ਚ ਵੀ ਇਸਤਰੀ ਆਈ
ਤੇ ਹੈ ਉਹ ਜਰਨਲ ਸਾਰੇ, ਤੇ ਉੱਥੇ ਐਸਸੀ ਨੂੰ ਉਹ ਦੇਈ ਜਾਂਦੇ ਆ ਵਾਰਡ 'ਚ ਵੀ ਇਸਤਰੀ ਐਸਸੀ ਖੜੀ ਹੋਊਗੀ ਤੇ ਵੋਟਾਂ ਐਸਸੀ ਦੀਆਂ ਥੋੜੀਆਂ ਥੋੜੀਆਂ।
ਹੂੰ ਜੀ, ਜ਼ਿਆਦਾ ਲੇਡੀਜ਼ ਕਿਉਂ ਇਹਨਾਂ ਨੇ ਲੈਂਦੀਆਂ? ਜੇ- ਜਿੱਥੇ ਵੀ ਜਿਹੜੇ ਪੋਸਟ ਤੁਸੀਂ ਵੇਖੋ ਜਿਹੜੇ ਪਿੰਡਾਂ ਦੇ ਆ, ਜ਼ਿਆਦਾ ਲੇਡੀਜ਼ ਆ ਜਿੰਨੀਆਂ ਵੀ।
ਲੇਡੀਜ਼ ਇਹਨਾਂ ਨੂੰ ਐਂ ਜਿਹਾ ਵੀ ਪਤਾ ਨਾ ਲੱਗੇ ਕੌਣ ਲੇਡੀਜ਼ ਆ, ਕਿਵੇਂ ਹੈ, ਜਿੱਤ ਗਈ ਤਾਂ ਠੀਕ ਹੈ, ਨਾ ਜਿੱਤੀ ਤਾਂ ਠੀਕ ਹੈ।
ਜੀ।
ਇਸ ਕਰਕੇ ਉਹ ਬਸ ਲੇਡੀਜ਼ ਦਾ ਨਾਂ ਅੱਗੇ ਆਇਆ। ਲੇਡੀਜ਼ ਨੂੰ ਕੋਈ ਜਾਣਦਾ ਨਹੀਂ।
ਬਹੁਤ ਪਿੰਡਾਂ ਜਨਰਲ ਕਰਿਆ ਜਿੱਥੇ ਦੋ ਹਿੱਸੇ ਆਬਾਦੀ ਵੱਧ ਆ ਜਿੱਥੇ ਦੋ ਹਿੱਸੇ ਇੱਕ ਮਤਲਬ ਹਰੀਜਨਾਂ ਦੀ ਵਾ- ਆਬਾਦੀ ਵੱਧ ਆ ਜੱਟਾਂ ਨਾਲੋਂ, ਉਹ ਜਨਰਲ ਕੀਤੇ, ਆਪਦੀ ਮਰਜ਼ੀ ਕੀਤੀ ਹੈ ਜੀ।
ਜੀ,
ਇੱਥੇ ਬਹੁਤ ਫਰਕ ਪਾਇਆ ਕਈ ਥਾਂ ਇੱਕ ਵੀ ਇੱਕ ਇੱਕ ਬੰਦਾ ਉਹ ਰਿਜ਼ਰਵ ਕਰਤੇ।
ਜੀ। ਜੀ, ਇਹ ਤਸਵੀਰਾਂ ਜੈਤੋ ਦੇ BDO ਦਫ਼ਤਰ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਸੀ, ਗੱਲਬਾਤ ਕਰ ਰਹੇ ਸੀ ਜਿਹੜੇ ਪਿੰਡਾਂ ਦੇ ਵਿੱਚੋਂ ਲੋਕ ਸਰਪੰਚ ਮੈਂਬਰ ਚਾਹਵਾਨ ਨੇ ਕਾਗਜ਼ ਪੱਤਰ ਭਰਨ ਦੇ, ਜਾਣੀ ਕਿ ਇੱਧਰ ਜਾਣੀ ਕਿ ਗ੍ਰਾਮ ਪੰਚਾਇਤ ਚੋਣਾਂ ਦੋ ਹਜ਼ਾਰ ਚੌਵੀ ਦਾ ਜਾਣੀ ਕਿ ਇਹਨਾਂ ਨੇ ਜਿਹੜਾ ਫਲੈਕਸ ਲਾ ਛੱਡੀ ਹੈ ਵੀ ਕਿੰਨੇ ਵਜੇ ਦਾ ਸਮਾਂ, ਕਿੰਨੇ ਵਜੇ ਤੁਸੀਂ ਆ ਕੇ ਭਰਦੇ ਹੋ। ਸਤਾਈ ਨੌ ਤੋਂ ਦੋ ਹਜ਼ਾਰ ਚੌਵੀ, ਚਾਰ ਦਸ ਦੋ ਹਜ਼ਾਰ ਚੌਵੀ, ਜਾਣੀ ਕਿ ਸਵੇਰੇ ਗਿਆਰਾਂ ਵਜੇ ਤੋਂ ਜਾਣੀ ਕਿ ਤਿੰਨ ਵਜੇ ਤੱਕ ਜਿਹੜੇ ਤੁਸੀਂ ਕਾਗਜ਼ ਆਪਣੇ ਭਰ ਸਕਦੇ ਹੋ। ਅਸੀਂ BDO ਦਫ਼ਤਰ 'ਚ ਜਿਹੜੀ ਤੁਹਾਨੂੰ ਤਸਵੀਰਾਂ ਦਿਖਾਈਆਂ, ਲੋਕਾਂ ਨੇ ਆ ਕੇ ਦੱਸਿਆ ਕਿ ਇੱਥੇ ਸਰ ਹੇਰ ਫੇਰ ਚੱਲ ਰਹੀ ਆ, ਭੰਨ ਤੋੜ ਕਰ ਰਹੇ ਨੇ, ਇਹ ਆਵਦੀ ਮਨਮਰਜ਼ੀਆਂ ਕਰ ਰਿਹਾ ਜਿਹੜਾ ਮੁਲਾਜ਼ਮਾਂ ਸਾਰੀ, ਜਾਣੀ ਕਿ ਸਰਕਾਰ ਦਾ ਇਹਨਾਂ ਤੇ ਦਬਾਅ ਵੀ ਬਣਿਆ ਹੋਇਆ ਲੱਗਦਾ। ਮੁਲਾਜ਼ਮਾਂ ਨੂੰ ਕੀ ਲੋੜ ਸੀ ਭੰਨ ਤੋੜ ਕਰਨ ਦੀ, ਪਰ ਕਿਤੇ ਨਾ ਕਿਤੇ ਸਰਕਾਰ ਆਪਦੀ ਜਾਣੀ ਕਿ ਤੈਸ਼ਬਾਜ਼ੀ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਵੇਖ ਰਹੇ ਹੋ ਜੈਤੋ ਤੋਂ ਜਾਣੀ ਕਿ BDO ਦਫ਼ਤਰ ਦੀਆਂ ਲਾਈਵ ਤਸਵੀਰਾਂ।